ਵੀ ਰੇਲਫਰ ਕਲੱਬ ਦੇ ਮਸੂਹ ਅਹੁਦੇਦਾਰ ਅਤੇ ਮੈਂਬਰਾਂ ਵੱਲੋਂ ਸੱਤ ਦਿਨਾਂ ਵਿੱਚ ਚੁਣੇ ਗਏ ਖਿਡਾਰੀਆਂ ਦਾ ਨਾਮ 우ਦਾਇਆ ਮਾਨ ਸੰਦੀਪ ਘਟਾਰੀ ਬਿੱਟਾ ਨਰੁੱਲਾ ਜੀ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਜੀਤ ਸਿੰਘ ਰਾਜ ਗੁਰਵਿੰਦਰ ਸਿੰਘ ਬਰਾੜ ਗੁਰਦੀਪ ਸਿੰਘ ਅੰਦਰੋੜਾ ਪਾਲ ਦਾ ਸੋਰਾ ਅੰਦਰ ਆਮ ਗੜੀਆ ਰਜਿੰਦਰ ਕੁਮਾਰ ਸਰਾਹ ਕੈਪਟਨ ਮਨਤਾਰ ਸਿੰਘ ਮੱਕੜਵੀ ਸਾਰੇ ਯੋਧੇ ਦਾ ਸ਼ਾਮਤ ਬਸ ਇੱਕ ਟੀਮ ਚੱਲੀ ਸੀ ਬਾਹਰ ਇਹ ਉਹ ਹੀ ਹਰਾ ਕਲੱਬ ਜਿਹੜੇ ਮਾਰਨਿੰਗ ਹੁੰਦੇ ਆ ਹਾਂਜੀ ਕੋਸ਼ ਸਾਹਿਬ ਅੱਜ ਤੁਸੀਂ ਬੱਸ ਸਟੈਂਡ ਤੇ ਖੜੇ ਹੋ ਕੋੜੂਪੁਰਾ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਆ ਹਮੇਸ਼ਾ ਹੀ ਅਸੀਂ ਪਲੇਅਰਾਂ ਦੇ ਵਿੱਚ ਆ ਕੇ ਖੁਸ਼ੀ ਮਹਿਸੂਸ ਕਰਦੇ ਆ ਅੱਜ ਸਾਡੀ ਪੰਜਾਬ ਚੈਂਪੀਅਨਸ਼ਿਪ ਦੇ 19 ਸਾਲਾਂ ਦੇ ਮੁੰਡੇ ਕੁੜੀਆਂ ਜਿਹੜਾ ਸਿੱਧ ਸਰ ਸਿਹਾਰ ਤੁਹਾਨੂੰ ਇਹ ਪੰਜਾਬ ਚੈਂਪੀਅਨਸ਼ਿਪ ਹੋ ਰਹੀ ਹੈ ਸਾਡੀ ਮੁੰਡਿਆਂ ਦੀ ਟੀਮ ਉਹਨੂੰ ਕੁਆਲੀਫਾਈ ਕਰੀ ਹੈ ਸੱਤਾਂ ਜਿਹੜਾ ਚੋ ਜੀ ਤੇ ਉੱਥੇ ਸਾਡੇ ਜਸਪਾਲ ਸਿੰਘ ਸਿੱਧੂ ਕੋਚ ਵੀ ਸਾਡੇ ਚੱਲੇ ਲੈ ਕੇ ਤੇ ਮੈਂ ਤੌਰ ਸੈਕਟਰੀ ਜਾਂ ਐਸੋਸੀਏਸ਼ਨ ਦਾ ਇੰਚਾਰਜ ਜਿਹੜਾ ਇਹਨਾਂ ਨੂੰ ਖਰਚਾ ਪਾਣੀ ਮੁੰਡਿਆਂ ਨੂੰ ਦੇ ਕੇ ਭੇਜ ਰਿਹਾ ਸੀ ਜੀ ਜੀ ਤੇ ਜੇਕਰ ਜਿੱਤ ਕੇ ਆਉਣਗੇ ਤੇ ਇਹਨਾਂ ਨੂੰ ਹੀਰੇ ਕਲੱਬ ਦੇ ਸਾਰੇ ਮੈਂਬਰ ਪ੍ਰਧਾਨ ਤੇ ਸੈਕਟਰੀ ਸੰਦੀਪ ਕੁਟਾਰੀਆ ਜੀ ਏ ਗੁਰਦੀਪ ਸਿੰਘ ਜੀ ਸੰਜੀਤ ਜੀ ਤੇ ਆਪਣੇ ਮਰੂਲਾ ਸਾਹਿਬ ਤੇ ਕਲੜਾ ਸਾਹਿਬ ਸੈਕਟੀ ਤੇ ਸੰਦੀਪ ਖਡਾਰੀਆ ਪ੍ਰਧਾਨ ਜੀ ਸਾਰੇ ਅਸੀਂ ਉਹਨਾਂ ਨੂੰ ਤੋਰਨਾ ਹੈ ਵੈਲਵਿਟਸ ਦੇਣਾ ਹੈ ਜਿਹਤਿਆਂ ਆਉਣਗੇ ਤੇ ਇਹਨਾਂ ਨੂੰ ਪੂਰਾ ਕਲੱਬ ਦੇ ਵਿੱਚ ਸਲਮਾਨਤ ਕੀਤਾ ਜਾਊਗਾ ਤੇ ਸ਼ਹਿਰ ਦੇ ਦਾ ਨਾਮ ਰੋਸ਼ਨ ਕਰਨਗੇ ਜਿਵੇਂ ਕਿ ਹਿੰਦੁਸਤਾਨ ਦੇ ਇੰਟਰਨੈਸ਼ਨਲ ਹਮੇਸ਼ਾ অলਮਪੀਆ ਇਹਨਾਂ ਨੇ ਇੰਟਰਨੈਸ਼ਨਲ ਪਲੇਅਰਾਂ ਨੇ ਮੁੰਡੇ ਕੁੜੀਆਂ ਨੇ ਕੋਚਾਂ ਨੇ ਫੁੱਟਪੂਰੇ ਦਾ ਨਾਮ ਬਾਸਕਬਾਲ ਦੇ ਖੇਤਰ 'ਚ ਕੀਤਾ ਤੇ ਮੈਂ ਆਸ ਕਰਦਾ ਇਹਨਾਂ ਮੁੰਡਿਆਂ ਤੋਂ ਇਹ ਜਿੱਤਾਂ ਪ੍ਰਾਪਤ ਕਰਨਗੇ ਤੇ ਚੰਗੀਆਂ ਨੌਕਰੀਆਂ ਪ੍ਰਾਪਤ ਕਰਨਗੇ ਤੇ ਇਹਨਾਂ ਦਾ ਮਾਨ ਸਨਮਾਨ ਹੋਊਗਾ ਤੇ ਇਹਨਾਂ ਦੇ ਨਾਲ ਮਾਤਾਂ ਦਾ ਵੀ ਮਾਨ ਸਨਮਾਨ ਹੋਊਗਾ ਇਹਦੇ ਨਾਲ ਕਿ ਸਾਰੀ ਟੀਮ ਕਿੱਥੋਂ ਦੀ ਹੈ ਕੋਟੂਪੁਰ ਦੀ ਕੋਟੂਪੁਰੇ ਨੀਰੇ ਫਰੀਕੋਟ ਜ਼ਿਲ੍ਹੇ ਦੀ ਟੀ ਹੈ ਤੋਂ ਜ਼ਿਲ੍ਹੇ ਦੀ ਹੈ ਜ਼ਿਲ੍ਹੇ ਦੀ ਟੀਮ ਸਲੈਕਟ ਹੋ ਕੇ ਚੱਲੀ ਆ ਮੁੰਡੇ ਜੀ ਤੇ ਨਾਲ ਜਸਪਾਲ ਸਿੰਘ ਸਿੱਧੂ ਇਹ ਜ਼ਿਲ੍ਹੇ ਡਿਸਟ੍ਰਿਕਟ ਦੇ ਕੋਚ ਨੇ ਇੱਥੇ ਕੋਟੂਪੁਰੇ ਦੇ ਨਾਲ ਸੈਂਟਰ ਹੈ ਜੀ ਜੀ ਤੇ ਇਹ ਇਹਨਾਂ ਨੂੰ ਮੈਂ ਵਧਾਈ ਦਿੰਦਾ ਹਾਂ ਬੈਸਟ ਰਿਸ ਜਿਨ੍ਹਾਂ ਤੇ ਸਾਡੇ ਜਸਪਾਲ ਜੀ ਨਾਲ ਗੱਲ ਕਰਦੇ ਜੀ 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 ਸਤਿ ਸ਼੍ਰੀ ਅਕਾਲ ਜੀ ਤੁਸੀ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਨਾ ਸੈਕਟਰੀ ਸਰਦਾਰ ਦਰਸ਼ਨ ਸਿੰਘ ਸੰਧੂ ਜਿਹੜੇ ਸਾਡੇ ਡਿਸਟ੍ਰਿਕਟ ਸੈਕਟਰੀ ਨੇ ਨਾਲ ਕੋਟਪੂਰਾ ਹੀਰਾ ਕਲੱਬ ਵੱਲੋਂ ਜਿਨ੍ਹਾਂ ਨੇ ਸਾਨੂੰ ਜਾਣ ਲੱਗਿਆਂ ਬੈਸਟ ਵਿਸ਼ੇਸ ਦੇਣ ਵਾਸਤੇ ਆਉ ਉਹਦਾ ਉਜੈਤਾ ਟਾਈਮ ਕੱਢ ਕੇ ਸਾਨੂੰ ਬੱਸ ਸਟੈਂਡ ਤੇ ਸੀ ਆਫ ਕਰਨ ਆਏ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ ਤੇ ਵਧੀਆ ਪਰਫਾਰਮ ਕਰਕੇ ਅਜੀ ਕੋਸਾਬ ਦਾ ਤੇ ਸ਼ਹਿਰ ਦਾ ਨਾਂ ਰੋਸ਼ਨ ਕਰਾਂ ਇਸ ਤੋਂ ਅਗਲਾ ਫਾਈਨਲ ਕਿੱਥੇ ਹੈ ਇਸ ਇਹ ਸਟੇਟ ਚੈਂਪੀਅਨਸ਼ਿਪ ਹੈ ਜਿਹੜਾ ਸਟੇਟ ਚੈਂਪੀਅਨਸ਼ਿਪ ਚ ਪੂਰੇ ਪੰਜਾਬ ਦੀਆਂ ਟੀਮਸ ਪਾਰਟਿਸਿਪੇਟ ਕਰਨੀਆਂ ਜੀ ਤੇ ਪਹਿਲਾ ਇਹ ਜ਼ੋਨ ਲੈਵਲ ਦਾ ਟੂਰਨਾਮੈਂਟ ਸੀ ਬਠਿੰਡੇ ਹੋਇਆ ਜਿਹਦੇ ਸੱਤ ਟੀਮਾਂ ਆਈਆਂ ਸੀ ਜਿਹਦੇ ਚੋ ਫੀਫੋ ਦੀ ਟੀਮ ਅਭਲ ਰਹੀ ਹੈ ਬੈਸਟ ਵਿਸ਼ਸ ਹੈ ਕਿ ਜਿੱਤ ਕੇ ਆਉਣ ਤੇ ਸਾਡੇ ਏਰੀਆ ਦਾ ਜਿਹੜਾ ਮਾਣ ਆ ਵਧਾਉਣ ਬੈਸਟ ਵਿਸ਼ਸ ਐਂਡ ਵੀਸ਼ ਯੂ ਬੈਸਟ ਆਫ ਜਰਨੀ ਥੈਂਕ ਯੂ ਜੀ ਸਰ ਮੈਂ ਬਹੁਤ ਧੰਨਵਾਦੀ ਹੈ ਆਪਣੇ ਸੰਤੂ ਸਾਹਿਬ ਦਾ ਆਪਣੇ ਕੋਚ ਸਾਹਿਬ ਦਾ ਇਹ ਤਾਂ ਕੋਰਕੋਰੇ ਜਿਹੜੀ ਟੀਮ ਜਿਹੜੀ ਜਾ ਰਹੀ ਹੈਗੀ ਹੈ ਦਿੱਕਟ ਰਿਪੋਰਟਿੰਗ ਤੋਂ ਜਾਰੀ ਗਿਆ ਆਪਣੇ ਬਾਸਕਟਬਾਲ ਦੀ ਕੋਡਵਿਟਸ ਦਾ ਆਪਾਂ ਦੇ ਨਹੀਂ ਦੇਣੀ ਹੈ ਪਰ ਮੈਨੂੰ ਇੱਕ ਥੋੜੀ ਜਿਹੀ ਪ੍ਰੇਰਨਾ ਦੇਣੀ ਹੈ ਕਿਉਂਕਿ ਸਾਡਾ ਜਿਹੜਾ ਬਾਸਕਟਬਾਲ ਇਤਿਹਾਸ ਕੋਰਕੋਰੇ ਦਾ ਬਹੁਤ ਲੰਮਾ ਚੋੜਾ ਹੈਗਾ ਮੈਂ ਇਹਨਾਂ ਤੋਂ ਛੋਟੀ ਉਮਰ ਦਾ ਸੀਗਾ ਜਦੋਂ ਉਹ ਮੈਂ ਬਾਸਕਬਾਲ ਦੇਖਦਾ ਸੀ ਇਹੀ ਗੱਲ ਮੈਂ ਕਹਿਣ ਲੱਗਿਆ ਸੀਗਾ ਫੁੱਟਬਾਲ ਵੀ ਖੇੜਦੇ ਰਹੇ ਤੁਸੀਂ ਬਹੁਤ ਮੈਂ ਫੁੱਟਬਾਲ ਵੀ ਖੇੜਦਾ ਰਿਹਾ ਮੈਂ 35 40 50 ਸਾਲ ਤੋਂ ਬਾਸਕਬਾਲ ਦੀ ਗੇਮ ਵੀ ਦੇਖਦਾ ਰਿਹਾ ਜੀ ਜੀ ਮੈਂ ਸਿਰਫ ਇਹੀ ਮਨੋਂ ਮਨ ਬੱਚਿਆਂ ਨੂੰ ਕਹਾਂਗਾ ਵੀ ਬੱਲੋ ਬਿਲਕੁਲ ਆਪਦਾ ਪੂਰਾ ਜੋਰ ਲਾ ਕੇ ਪੂਰੇ ਹੌਸ਼ ਦੇ ਵਿੱਚ ਟੈਕਨੀਕਲ ਜਿਹੜੇ ਪੁਆਇੰਟ ਜਿਹੜੇ ਹੁੰਦੇ ਆ ਇਹ ਟੈਕਨੀਕਲ ਗੇਮਾਂ ਆਉਦੀ ਏ ਕੇਵਲੀ ਇਹਨਾਂ ਨੂੰ ਮਨੋਂ ਬੋਕ ਲੱਗਦੇ ਹੋਏ ਸਾਡੇ ਸ਼ਹਿਰ ਦਾ ਨਾਂ ਤਾਂ ਉੱਚਾ ਹੁੰਦਾ ਹੈ ਅਗਰੇ ਮਨੂ ਜੇ ਮੈਂ ਕਹਿੰਦੇ ਜਿੱਤ ਜਾਂਦੇ ਆ ਤੇ ਸਾਡੇ ਸ਼ਾਦਾ ਨਾ ਤਾਪਚਾਉਂਦਾ ਤੇ ਵੀ ਸਾਡੇ ਜਿਹੜੀ ਜੈਸ ਨੂੰ ਬਰਕਰਾਰ ਰੱਖਦੇ ਕੋਟਕਪੁਰਾ ਜਿਹੜਾ ਇੱਕ ਬਾਸਕਟਬਾਲ ਦੇ ਕ ਇਤਿਹਾਸਕ ਮਲੂਕਿਆਰ ਹੈ ਕਿਤੇ ਬਾਸਕਟਬਾਲ ਖੇਮਾਂ ਵੱਲੋਂ ਸ਼ੁਰੂ ਹੋਈਆਂ ਜਿਨ੍ਹਾਂ ਦੇ ਪਿੱਛੇ ਪਤਾਵਾ ਸਾਡੇ ਕੋਟਕੜੇ ਨੇ ਇਹ ਨਾਲ ਦੀ ਹੀ ਮਨੂ ਸ਼ੁਰੂਆਤ ਹੈ ਇਹ ਅੱਜ ਮਨੂ ਕੁਝ ਸ਼ੁਰੂ ਕਰਕੇ ਨਾਲ ਜਿਵੇਂ ਕਹਿੰਦੇ ਅੱਜ ਮਨੂ ਕੁਝ ਕਾਰ ਲਾ ਮੇਰ ਵੀ ਹੈਗਾ ਦੂਜਾ ਵੀ ਹੈਗਾ ਸਾਰਾ ਕੁਝ ਹੈ ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ ਮਨੂ ਜਿਵੇਂ ਕਹਿੰਦੇ ਇੱਕ ਮਨੂ ਪਿਆਰ ਭਰੀ ਸੱਚੀ ਗੱਲ ਵੀ ਕਰੂੰਗਾ ਅਸ਼ੀਰਵਾਦ ਵੀ ਦਊਂਗਾ ਗੁੱਟ ਵੀ ਸੀ ਦਊਂਗਾ ਇਹ ਜੇ ਵੀ ਜਿਹੜੀ ਸਾਡੀ ਜਿਹੜੀ ਵਿਨਿੰਗ ਇਹ ਵਰਕਰਾਂ ਰ ਕਰਨ ਕੋਟਪੂਰੇ ਦਾ ਨਾਮ ਵਰਕਰਾਂ ਦਾ ਹੀਰਾ ਕਲੱਬ ਜੀ ਮੈਂ ਇੱਕ ਜ਼ਰੂਰੀ ਗੱਲ ਤੁਹਾਨੂੰ ਸਾਰਿਆਂ ਨੂੰ ਤੇ ਸਾਡੇ ਮੁੰਡਿਆਂ ਨੂੰ ਤਾਂ ਪਤਾ ਹੀ ਹੈ ਸਾਰੇ ਸ਼ਹਿਰੀਆਂ ਨੂੰ ਤੇ ਮਰਾ ਹੀਰੇ ਬੈਲੂਟਾ ਜੀ ਜੀ ਹਾਂ ਜੀ ਆਂਦੇ ਆਂਦੇ ਹਾਂਦੇ ਆਂਦੇ ਉਹ ਜ਼ਰੂਰੀ ਗੱਲ ਇਹ ਹੈ ਸਾਡੇ ਕੋਟਪੂਰੇ ਦੇ ਹੀ ਜੀ ਜੀ ਸਾਡੇ ਕੋਟਪੂਰੇ ਸਾਡੇ ਛੋਟੇ ਭਰਾ ਵਿਕਰਮਜੀਤ ਸਿੰਘ ਸਾਨੀ ਜਿਹੜੇ ਇੱਥੋਂ ਦੇ ਐ ਇਹਨਾਂ ਨੇ ਕੋਟਪੂਰੇ ਦੀ ਗੇਮ ਵਾਸਤੇ ਇਸ ਸਕੂਲ ਨੂੰ ਸਾਡੀ ਗਰਾਊਂਡ ਵਾਸਤੇ 31 ਲੱਖ ਰੁਪਏ ਬਾਸ ਕੀਤਾ ਧੰਨਵਾਦ ਬਹੁਤ ਧੰਨਵਾਦ ਔਰ ਉਹਨੇ ਕੋਡ ਪੁਰਾ ਦੇ ਦਿੱਤਾ ਜਿਹੜੇ ਰਾਜਪਾ ਰਾਜ ਸਭਾ ਦੇ ਮੈਂਬਰ ਨੇ ਤੇ ਅਸੀਂ ਇਸ ਤੋਂ ਹੋਂ ਤੋਂ ਬਾਅਦ ਟੀਮ ਜਿੱਤ ਕੇ ਆਏ ਇਹਨਾਂ ਦੀ ਖੁਸ਼ੀ ਦੇ ਵਿੱਚ 19 ਸਾਲਾਂ ਦੇ ਬੱਚਿਆਂ ਦਾ ਹੀ ਪੰਜਾਬ ਦਾ ਇਨਵੀਟੇਸ਼ਨ ਟੂਰਨਾਮੈਂਟ ਕਰਾਵਾਂਗੇ ਹੀਰੇ ਵੈਲਫੇਅਰ ਕਲੱਬ ਉਨੀਆਂ ਤੇ ਵਿਕਰਨਜੀ ਜਿਸਾਨੀ ਨੂੰ ਇਨਵਾਈਟ ਕਰਾਂਗੇ ਹਾਰਾਂ ਨਾਲ ਇੱਥੇ ਉਹਨਾਂ ਦਾ ਮਾਨ ਸਨਮਾਨਾਂਗੇ ਆਪਦੇ ਸ਼ਹਿਰ ਤੋਂ ਆਉਣਗੇ ਤੇ ਨਾਲੇ ਡਬਲ ਸੈਲੀਬ੍ਰੇਸ਼ਨ ਹੋਊਗੀ ਨਾਲੇ ਉਹਨਾਂ ਦਾ ਮਾਨ ਸਨਮਾਨ ਅਸੀਂ ਕਰਾਂਗੇ ਰਾਜ ਸਭਾ ਦੇ ਮੈਂਬਰ ਹੋ ਕੇ ਜੇ ਇਥੋਂ ਦੇ ਸ਼ਹਿਰ ਦੇ ਜੰਪਲ ਆ ਉਹ ਇਦ ਤੱਕ ਇੱਥੇ ਆਏ ਨਹੀਂਗੇ ਤੇ ਉਹਨਾਂ ਦਾ ਜਿਹੜਾ ਇੰਨਾ ਸਾਨੂੰ ਗਰਾਉਂਡ ਨੂੰ ਦਿੱਤਾ ਹੈ ਉਹ ਉਹਨਾਂ ਦਾ ਸਕੂਲ ਇੱਥੇ ਹੀ ਪੜਦੇ ਰਿਹਾ ਤੇ ਇਹਨਾਂ ਬੱਚਾਂ ਦਾ ਵੀ ਉਹ ਖੁਸ਼ੀ ਜਿਸੀ ਮਾਨ ਸਨਮਾਨ ਕਰ ਸਕਾਂਗੇ ਇਹਨਾਂ ਕੋਈ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਠੀਕ ਹੈ